Star News Punjabi team ਇਸ ਵੇਲੇ ਪਹੁੰਚੀ ਹੈ ਜਲੰਧਰ ਦੇ ਪਠਾਨਕੋਟ ਬਾਈਪਾਸ ਚੌਂਕ ਦੇ ਕੋਲ, ਜਿੱਥੇ ਕਿ ਪਟਾਕਾ ਮਾਰਕੀਟ ਲੱਗਣ ਦੀ ਜਿਹੜੀ ਸੰਭਾਵਨਾ ਸੀਗੀ, ਉਹ ਜਿਹੜੀ ਕ- ਸਥਿਤੀ ਜਿਹੜੀ ਆ ਹਜੇ ਪ੍ਰਸ਼ਾਸਨ ਵੱਲੋਂ ਕਲੀਅਰ ਨਹੀਂ ਕੀਤੀ ਗਈ। ਬਟ ਜਿਹੜੀ ਆ ਹੁਣ ਇੱਥੇ ਪਿੱਲਰ ਵਗੈਰਾ ਤੁਹਾਨੂੰ ਦਿਖਾਉਂਦੇ ਆ, ਜਿਹੜੇ ਤੇ ਸ਼ੈੱਡ ਬਣਾਉਣ ਦਾ ਜਿਹੜਾ ਸਮਾਨ ਹੈਗਾ, ਦੁਕਾਨਾਂ ਬਣਾਉਣ ਦਾ, ਟੈਂਪਰੇਰੀ ਜਿਹੜੀਆਂ ਦੁਕਾਨਾਂ ਬਣਨੀਆਂ ਹੈਗੀਆਂ ਨੇ, ਵੀਹ ਦੇ ਕਰੀਬ ਜਿਹੜੀਆਂ ਦੁਕਾਨਾਂ ਅਲਾਟ ਕਰਨ ਦੇ ਬਾਰੇ ਜਿਹੜੀ ਆ ਜਾਣਕਾਰੀ ਉਹ ਸਾਂਝੀ ਹੋਈ ਸੀਗੀ। ਹੁਣ ਉਸ ਤੋਂ ਬਾਅਦ ਜਿਹੜੇ ਇੱਥੇ ਦੁਕਾਨਾਂ ਬਣਨੀਆਂ ਸ਼ੁਰੂ ਹੋ ਗਈਆਂ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਲੰਧਰ ਦੇ ਪਠਾਨਕੋਟ ਚੌਕ ਦੇ ਨਜ਼ਦੀਕ ਦੀਆਂ। ਸ਼ੈੱਡਾਂ ਦਾ ਸਮਾਨ ਜਿਹੜਾ ਇੱਥੇ ਪਹੁੰਚ ਗਿਆ ਹੋਇਆ ਹੈ। ਲੋਹੇ ਦੀਆਂ ਪਾਈਪਾਂ ਜਿਹੜੀਆਂ ਹੈਗੀਆਂ, ਜਿਹਨਾਂ ਟੈਂਪਰੇਰੀ ਦੁਕਾਨਾਂ ਬਣਾਈਆਂ, ਸ਼ੈੱਡ ਵਾਸਤੇ ਜਿਹੜੀਆਂ ਚਾਦਰਾਂ ਵੀ ਇਸ ਮੌਕੇ ਦੇ ਉੱਪਰ ਪਹੁੰਚ ਚੁੱਕੀਆਂ ਨੇ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਇੱਥੇ ਮਜ਼ਦੂਰ ਲੱਗੇ ਹੋਏ ਨੇ ਇਹਨਾਂ ਨਾਲ ਵੀ। ਭਾਈ, ਦੁਕਾਨਾਂ ਜਿਹੜੀਆਂ ਕਾਫੀ ਦਿਨਾਂ ਤੋਂ ਬਣਨ ਵਾਲੀਆਂ ਹੈਗੀਆਂ, ਅੱਜ ਤੋਂ ਜਿਹੜਾ ਕੰਮ ਸ਼ੁਰੂ ਹੋਣ ਲੱਗਾ, ਕੀ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ ਸਰ, ਹਜੇ ਵੀ ਕਲੀਅਰ ਨਹੀਂ ਹੈਗਾ। ਹੁਣ ਆਤੇ ਉਹ ਕਹਿੰਦੇ ਆਂਦੇ, ਤੁਹਾਨੂੰ ਦੱਸਦੇ ਆ ਕਿੱਥੇ ਕਿਹੜੀ ਬਣਾਣੀ, ਕੀ ਬਣਾਣੀ ਆ, ਉਹੀ ਵੇਟ ਕਰਦੇ ਪਏ ਆ।
ਤੁਸੀਂ ਦੁਕਾਨਦਾਰ ਹੀ ਹੋ?
ਨਹੀਂ, ਮੈਂ ਵੈਲਡਰ ਹਾਂ ਜੀ।
ਤੇ ਕਾਫੀ ਦਿਨ ਤੋਂ ਜਿਹੜਾ ਕੰਮ ਪ੍ਰੋਸੈਸ ਜਿਹੜਾ ਲੇਟ ਲੇਟ ਹੋਇਆ ਹੋਇਆ, ਤੁਹਾਨੂੰ ਪਹਿਲਾਂ ਆਰਡਰ ਦਿੱਤਾ ਗਿਆ?
ਮਤਲਬ?
ਇਸ ਤੋਂ ਪਹਿਲਾਂ ਆਰਡਰ ਦਿੱਤਾ ਸੀਗਾ ਇਹਨਾਂ ਨੇ?
ਸਰ, ਮੈਨੂੰ ਸਟੈਂਡ ਬਾਏ ਤੇ ਇਹਨਾਂ ਨੇ ਪੰਦਰਾਂ ਵੀਹ ਦਿਨ ਤੋਂ ਰੱਖਿਆ ਹੋਇਆ ਸੀ, ਪਰ ਹੁਣ ਜਦੋਂ ਸਰਕਾਰੀ ਪਰਮਿਸ਼ਨਾਂ ਮਿਲੂਗੀਆਂ ਫੇਰ ਹੀ ਕਰ ਸਕਦੇ ਨਾ ਕੁਝ।
ਤੇ ਪਟਾਕਾ ਮਾਰਕੀਟ ਵਾਲੇ ਕੀ ਕਹਿੰਦੇ ਆ?
ਉਹ ਇਹ ਕਹਿੰਦੇ ਸ਼ਾਮ ਤੱਕ ਵੇਟ ਕਰੋ।
ਕੀ ਨਾਮ ਤੁਹਾਡਾ?
ਮੇਰਾ ਸੋਨੂੰ।
ਸੋਨੂ ਜੀ। ਸੋਨੂ ਜੀ ਜਿਹੜੇ ਕਿ ਆਪਣਾ ਇੱਥੇ ਆਪਣਾ ਆਪਣਾ ਦੁਕਾਨਾਂ ਬਣਾਉਂਦਾ ਦਾ ਕੰਟਰੈਕਟ ਜਿਹਨਾਂ ਕੋਲ ਹੈਗਾ, ਤੁਹਾਨੂੰ ਦਿਖਾਈਏ ਇੱਥੇ ਜਿਹੜੇ ਖੱਡੇ ਵੀ ਮਾਰਨੇ ਸ਼ੁਰੂ ਕਰ ਦਿੱਤੇ ਗਏ ਨੇ। ਜਿਹੜੀ ਸਥਿਤੀ ਆ ਆਲਮੋਸਟ ਸਪਸ਼ਟ ਹੁੰਦੀ ਹੋਈ ਦਿਖਾਈ ਦੇ ਰਹੀ ਹੈ ਕਿ ਦੁਕਾਨਾਂ ਜਿਹੜੀਆਂ ਪਠਾਨਕੋਟ ਬਾਈਪਾਸ ਦੇ ਉੱਪਰ ਹੀ ਲੱਗਣਗੀਆਂ। ਤੁਹਾਨੂੰ ਬਾਕੀ ਸਰ ਜਿਹੜੀ ਆਪਣਾ ਗਰਾਊਂਡ ਸੀਗੀ, ਉਹਦੇ ਨਾਲ ਵੀ ਤੁਹਾਨੂੰ ਦਿਖਾਉਂਦੇ ਆ, ਜਿਹੜੀ ਪੱਧਰੀ ਕਰ ਦਿੱਤੀ ਗਈ ਹੈਗੀ ਆ। ਤਸਵੀਰਾਂ ਵੀ ਸਾਫ਼ ਆਪਣਾ ਦਿਖਾਇਆ ਦੇਖਿਆ ਜਾ ਸਕਦਾ ਕਿ ਦੁਕਾਨਾਂ ਦੀ ਜਿਹੜੀ ਤਿਆਰੀ ਆ ਕੰਪਲੀਟ ਹੁੰਦੀ ਹੋਈ ਨਜ਼ਰ ਆ ਰਹੀ ਹੈ ਕਿ ਅੱਜ ਤੋਂ ਜਿਹੜੀਆਂ ਦੁਕਾਨਾਂ ਲੱਗਣ ਦੀ ਪੂਰੀ ਉਮੀਦ ਹੈਗੀ ਹੈ। ਦੁਕਾਨਾਂ ਬਣਾਉਣ ਦੇ ਨਾਲ ਨਾਲ ਜਿਹੜੇ ਆਪਣਾ ਲੋਹੇ ਦੇ ਐਂਗਲ ਹੈ, ਚਾਦਰਾਂ ਹੈਗੀਆਂ, ਉਹਨਾਂ ਨਾਲ ਜਨਰੇਟਰ ਵੀ ਜਿਹੜਾ ਇੱਥੇ ਪਹੁੰਚ ਚੁੱਕਾ ਹੈਗਾ ਆ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਪਟਾਕਾ ਮਾਰਕੀਟ ਜਿਹੜੀ ਲੱਗਣੀ ਲਗਭਗ ਤੈਅ। ਪ੍ਰਸ਼ਾਸਨ ਚਾਹੇ ਅਜੇ ਨਹੀਂ ਕਹਿ ਰਿਹਾ ਕਿ ਅਸੀਂ ਦੁਕਾਨਾਂ ਫਾਈਨਲ ਨਹੀਂ ਕੀਤੀਆਂ, ਲੇਕਿਨ ਜਿਹੜੀ ਸਥਿਤੀ ਹੈਗੀ ਆ ਉਹ ਸਪਸ਼ਟ ਦਿਖਾਈ ਦੇ ਰਹੀ ਹੈ। ਬਿਜਲੀ ਦੀਆਂ ਤਾਰਾਂ ਵੀ ਇੱਥੇ ਮੌਕੇ ਦੇ ਉੱਪਰ ਜਿਹੜੀਆਂ ਵਿਛਾਈਆਂ ਜਾ ਚੁੱਕੀਆਂ ਹੈਗੀਆਂ ਨੇ। ਵੈਲਡਿੰਗ ਦਾ ਸੈੱਟ, ਬਾਕੀ ਸਮਾਨ ਵੀ ਜਿਹੜਾ ਇੱਥੇ ਪਹੁੰਚ ਚੁੱਕਾ ਹੈ। ਮਜ਼ਦੂਰ ਵੀ ਇੱਥੇ ਜਿਹੜੇ ਆ ਪਹੁੰਚ ਚੁੱਕੇ ਹੈਗੇ ਨੇ। Star News Punjabi ਲਈ ਬ੍ਰਜੇਸ਼ ਸ਼ਰਮਾ ਨਾਲ ਪੰਕਜ ਸੋਨੀ ਰਿਪੋਰਟ।